ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਫਲਸਫੇ ਜ਼ਿੰਦਗੀ ਦੇ ਚੈਨਲ ਤੇ। ਹਾਜ਼ਰ ਹਾਂ ਜੀ ਨਵੀਂ ਕਹਾਣੀ ਦੇ ਨਾਲ। ਸੱਤ ਸਾਲ ਦੀ ਭਟਕਦੀ ਹੋਈ ਬੱਚੀ ਦੇ ਨਾਲ ਮੰਦਰ ਦੇ ਪੁਜਾਰੀ ਨੇ ਜੋ ਕੀਤਾ, ਦੇਖ ਕੇ ਇਨਸਾਨੀਅਤ ਵੀ ਸ਼ਰਮਸਾਰ ਹੋ ਗਈ ਤੇ ਸਾਰਾ ਪਿੰਡ ਸੁਣ ਕੇ ਸੁੰਨ ਰਹਿ ਗਿਆ। ਲੋਕਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਕਿਸੇ ਨੇ ਨਹੀਂ ਸੋਚਿਆ ਸੀ ਕਿ ਇੱਕ ਪੁਜਾਰੀ ਵੀ ਇਸ ਤਰ੍ਹਾਂ ਕਰ ਸਕਦਾ ਹੈ। ਇਹ ਸਿਰਫ ਇੱਕ ਕਹਾਣੀ ਨਹੀਂ, ਇੱਕ ਇਹੋ ਜਿਹੀ ਸੱਚਾਈ ਹੈ ਜੋ ਹਰ ਇੱਕ ਦੇ ਦਿਲ ਨੂੰ ਹਿਲਾ ਦੇਵੇਗੀ, ਜਿੱਥੇ ਧਰਮ, ਭਗਤੀ ਤੇ ਇਨਸਾਨੀਅਤ ਤਿੰਨਾਂ ਦੀ ਪਰਿਭਾਸ਼ਾ ਬਦਲ ਜਾਂਦੀ ਹੈ। ਇਹ ਕਹਾਣੀ ਇੱਕ ਇਹੋ ਜਿਹੇ ਪਿੰਡ ਦੀ ਹੈ ਤੇ ਇੱਕ ਇਹੋ ਜਿਹੇ ਮੰਦਰ ਦੀ ਹੈ ਜਿੱਥੇ ਹਰ ਸਵੇਰ ਮੰਦਰ ਦੀ ਘੰਟੀ ਦੀ ਆਵਾਜ਼ ਸਾਰੇ ਪਿੰਡ ਵਿੱਚ ਗੂੰਜ ਜਾਂਦੀ ਸੀ। ਪਰ ਉਸ ਦਿਨ ਸ਼ਾਮ ਨੂੰ ਘੰਟੀ ਦੀ ਆਵਾਜ਼ ਦੇ ਨਾਲ ਕਿਸੇ ਦੀਆਂ ਸਿਸਕੀਆਂ ਦੀ ਆਵਾਜ਼ ਆ ਰਹੀ ਸੀ। ਰਾਤ ਦੇ ਅੱਠ ਵੱਜ ਚੁੱਕੇ ਸੀ। ਠੰਡੀ ਹਵਾ ਦਰਖਤਾਂ ਦੇ ਵਿੱਚ ਦੀ ਹੋ ਕੇ ਲੰਘ ਰਹੀ ਸੀ ਤੇ ਸੜਕ ਕਿਨਾਰੇ ਬੈਠੀ ਇੱਕ ਛੋਟੀ ਜਿਹੀ ਸੱਤ ਸਾਲ ਦੀ ਬੱਚੀ ਪੁਰਾਣੀ ਜਿਹੀ ਪਾਟੀ ਹੋਈ ਫਰਾਕ ਵਿੱਚ ਨੰਗੇ ਪੈਰ ਹੱਥ ਜੋੜ ਕੇ ਆਉਣ ਜਾਣ ਵਾਲੇ ਲੋਕਾਂ ਨੂੰ ਬਸ ਇੰਨਾ ਕਹਿ ਰਹੀ ਸੀ, ਭੁੱਖ ਲੱਗੀ ਹੈ, ਕੁਝ ਖਾਣ ਨੂੰ ਦੇ ਦਿਓ। ਕਦੇ ਕੋਈ ਉਸ ਨੂੰ ਅਣਦੇਖਾ ਕਰਕੇ ਅੱਗੇ ਲੰਘ ਜਾਂਦਾ ਤੇ ਕਦੇ ਕੋਈ ਤਰਸ ਕਰਕੇ ਉਸ ਨੂੰ ਕੁਝ ਖਾਣ ਨੂੰ ਦੇ ਜਾਂਦਾ। ਪਰ ਉਸ ਬੱਚੀ ਦੀਆਂ ਅੱਖਾਂ ਵਿੱਚ ਜੋ ਡਰ ਤੇ ਇਕੱਲਾਪਣ ਸੀ, ਉਹ ਕਿਸੇ ਭੁੱਖ ਤੋਂ ਜ਼ਿਆਦਾ ਵੱਡਾ ਦਰਦ ਸੀ। ਉਹ ਕਿਸੇ ਨੂੰ ਆਪਣਾ ਨਾਮ ਵੀ ਨਹੀਂ ਦੱਸ ਰਹੀ ਸੀ, ਕਿਉਂਕਿ ਉਸ ਦੇ ਕੋਲ ਨਾਮ ਤਾਂ ਹੈ ਹੀ ਨਹੀਂ ਸੀ। ਵੈਸੇ ਉਸ ਦਾ ਨਾਮ ਰਾਣੀ ਸੀ, ਜਾਂ ਇਹ ਕਹਿ ਲਵੋ ਕਿ ਇਹ ਵੀ ਨਾਮ ਉਸ ਨੂੰ ਕਿਸੇ ਨੇ ਹੀ ਦਿੱਤਾ ਸੀ, ਕਿਉਂਕਿ ਉਹ ਕਿਸੇ ਨੂੰ ਕੁਝ ਦੱਸ ਨਹੀਂ ਰਹੀ ਸੀ। ਹਮੇਸ਼ਾ ਚੁੱਪ ਕਰਕੇ ਬੈਠੀ ਰਹਿੰਦੀ ਸੀ। ਲੋਕਾਂ ਨੇ ਇੰਨਾ ਹੀ ਦੇਖਿਆ ਕਿ ਉਹ ਪਿਛਲੇ ਚਾਰ ਦਿਨਾਂ ਤੋਂ ਮੰਦਰ ਦੇ ਬਾਹਰ ਹੀ ਬੈਠੀ ਹੈ, ਨਾ ਕਿਤੇ ਜਾਂਦੀ ਹੈ ਤੇ ਨਾ ਹੀ ਕਿਸੇ ਨਾਲ ਜ਼ਿਆਦਾ ਗੱਲਬਾਤ ਕਰਦੀ ਹੈ ਤੇ ਰਾਤ ਨੂੰ ਮੰਦਰ ਦੇ ਵਰਾਂਡੇ ਦੇ ਇੱਕ ਕੋਨੇ ਵਿੱਚ ਸੌਂ ਜਾਂਦੀ ਹੈ, ਜਿੱਥੇ ਮੰਦਰ ਦੇ ਪੁਜਾਰੀ ਹਰੀ ਰਾਮ ਜੀ ਰੋਜ਼ ਪੂਜਾ ਤੋਂ ਬਾਅਦ ਦੀਵਾ ਬੁਝਾ ਕੇ ਨਿਕਲਦੇ ਸੀ। ਹਰੀ ਰਾਮ ਜੀ ਦੀ ਉਮਰ ਲਗਭਗ ਸੱਠ ਸਾਲ ਦੀ ਸੀ। ਚਿੱਟੀ ਧੋਤੀ ਤੇ ਕੁੜਤਾ ਤੇ ਮੱਥੇ ਤੇ ਚੰਦਨ ਦਾ ਟਿੱਕਾ, ਚਿਹਰੇ ਤੇ ਇੱਕ ਸਕੂਨ ਤੇ ਆਵਾਜ਼ ਵਿੱਚ ਇੱਕ ਮਿਠਾਸ, ਜਿਸ ਦੇ ਨਾਲ ਹਰ ਕੋਈ ਉਹਨਾਂ ਵਿੱਚ ਆਪਣੇਪਨ ਦੀ ਭਾਵਨਾ ਨੂੰ ਮਹਿਸੂਸ ਕਰਦਾ ਸੀ। ਉਹਨਾਂ ਨੇ ਕਈ ਵਾਰ ਉਸ ਬੱਚੀ ਨੂੰ ਦੇਖਿਆ, ਪਰ ਸੋਚਿਆ ਸ਼ਾਇਦ ਕੋਈ ਮਜ਼ਦੂਰ ਦੀ ਕੁੜੀ ਹੋਏਗੀ ਜੋ ਆਸੇ-ਪਾਸੇ ਘੁੰਮਦੀ ਹੈ। ਪਰ ਉਸ ਦਿਨ ਰਾਤ ਨੂੰ ਕੁਝ ਅਲੱਗ ਹੀ ਸੀ। ਠੰਡ ਬਹੁਤ ਵੱਧ ਚੁੱਕੀ ਸੀ। ਹਵਾ ਇੰਨੀ ਠੰਡੀ ਸੀ ਕਿ ਰੁੱਖਾਂ ਦੀਆਂ ਟਾਹਣੀਆਂ ਤੱਕ ਕੰਬ ਰਹੀਆਂ ਸੀ। ਜਦੋਂ ਹਰੀ ਰਾਮ ਜੀ ਮੰਦਰ ਦੇ ਦਾ ਦਰਵਾਜ਼ਾ ਬੰਦ ਕੀਤਾ ਤਾਂ ਉਸ ਦੀ ਨਜ਼ਰ ਫਿਰ ਉਸ ਕੋਨੇ ਤੇ ਗਈ, ਜਿੱਥੇ ਉਹ ਬੱਚੀ ਆਪਣੀਆਂ ਦੋਨੇ ਬਾਹਾਂ ਨਾਲ ਆਪਣੇ ਆਪ ਨੂੰ ਇਕੱਠੀ ਕਰਕੇ ਠੰਡ ਦੇ ਵਿੱਚ ਕੰਬਦੇ ਹੋਏ ਸੌਣ ਦੀ ਕੋਸ਼ਿਸ਼ ਕਰ ਰਹੀ ਸੀ। ਹਰੀ ਰਾਮ ਜੀ ਦਾ ਦਿਲ ਕੰਬ ਗਿਆ। ਉਹ ਹੌਲੀ-ਹੌਲੀ ਕਦਮਾਂ ਦੇ ਨਾਲ ਤੁਰਦੇ ਹੋਏ ਉਸ ਦੇ ਕੋਲ ਗਏ ਤੇ ਕਹਿਣ ਲੱਗੇ, ਬੇਟਾ, ਠੰਡ ਲੱਗਦੀ ਹੈ?
ਬੱਚੀ ਹੈਰਾਨ ਹੋ ਗਈ। ਅੱਖਾਂ ਵਿੱਚ ਡਰ ਸੀ, ਜਿਵੇਂ ਕੋਈ ਉਸ ਨੂੰ ਲੜੇਗਾ ਜਾਂ ਇੱਥੋਂ ਭਜਾ ਦੇਵੇਗਾ। ਪਰ ਉਹ ਜਦੋਂ ਉਸਨੇ ਹਰੀ ਰਾਮ ਜੀ ਦੇ ਚਿਹਰੇ ਤੇ ਮੁਸਕਾਨ ਦੇਖੀ ਤਾਂ ਉਸ ਦਾ ਡਰ ਥੋੜ੍ਹਾ ਘੱਟ ਹੋ ਗਿਆ। ਉਸਨੇ ਬਸ ਸਿਰ ਹਿਲਾਇਆ, ਹਾਂ। ਹਰੀ ਰਾਮ ਜੀ ਬੋਲੇ, ਆਓ ਬੇਟਾ, ਅੰਦਰ ਚੱਲੋ, ਉੱਥੇ ਹਵਾ ਨਹੀਂ ਲੱਗੇਗੀ, ਮੈਂ ਤੈਨੂੰ ਰੋਟੀ ਵੀ ਦੇ ਦੇਵਾਂਗਾ। ਬੱਚੀ ਨੇ ਪਹਿਲਾਂ ਤਾਂ ਮਨਾ ਕਰ ਦਿੱਤਾ, ਫਿਰ ਮਜਬੂਰੀ ਵਿੱਚ ਉਸ ਦੇ ਪਿੱਛੇ ਪਿੱਛੇ ਤੁਰ ਪਈ। ਮੰਦਰ ਦੇ ਪਿੱਛੇ ਇੱਕ ਛੋਟਾ ਜਿਹਾ ਕਮਰਾ ਬਣਿਆ ਹੋਇਆ ਸੀ, ਜਿੱਥੇ ਇੱਕ ਦੀਵਾ ਜਗ ਰਿਹਾ ਸੀ। ਭਗਵਾਨ ਦੀ ਮੂਰਤੀ ਰੱਖੀ ਹੋਈ ਸੀ ਤੇ ਇੱਕ ਕੰਧ ਤੇ ਟੰਗੀਆਂ ਹੋਈਆਂ ਪੁਰਾਣੀਆਂ ਤਸਵੀਰਾਂ। ਹਰੀ ਰਾਮ ਜੀ ਨੇ ਇੱਕ ਕੰਬਲ ਕੱਢਿਆ ਤੇ ਉਸ ਬੱਚੀ ਨੂੰ ਕਿਹਾ, ਲੈ ਬੇਟਾ, ਪਹਿਲਾਂ ਇਸ ਨੂੰ ਆਪਣੇ ਉੱਪਰ ਲੈ ਲੈ। ਉਸ ਬੱਚੀ ਨੇ ਕੰਬਦੇ ਹੋਏ ਹੱਥਾਂ ਨਾਲ ਕੰਬਲ ਫੜਿਆ ਤੇ ਉੱਪਰ ਲੈ ਲਿਆ ਤੇ ਕੰਬਲ ਲੈਂਦੇ ਸਾਰ ਹੀ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਜਿਵੇਂ ਕਿਸੇ ਨੇ ਕਈ ਸਾਲਾਂ ਬਾਅਦ ਉਸ ਨੂੰ ਆਪਣਾਪਨ ਦਿੱਤਾ ਹੋਵੇ। ਹਰੀ ਰਾਮ ਜੀ ਨੇ ਪੁੱਛਿਆ, ਤੇਰਾ ਨਾਮ ਕੀ ਹੈ? ਤਾਂ ਉਹ ਬੱਚੀ ਕਹਿਣ ਲੱਗੀ, ਨਹੀਂ, ਮੈਨੂੰ ਨਹੀਂ ਪਤਾ। ਜਦੋਂ ਹਰੀ ਰਾਮ ਨੇ ਉਸ ਦੇ ਮਾਤਾ ਪਿਤਾ ਦੇ ਤੇ ਘਰ ਬਾਰੇ ਪੁੱਛਿਆ ਤਾਂ ਉਹ ਬੱਚੀ ਨੇ ਕਿਹਾ, ਨਹੀਂ, ਮੈਨੂੰ ਉਹਨਾਂ ਬਾਰੇ ਵੀ ਕੁਝ ਨਹੀਂ ਪਤਾ। ਉਹ ਬੱਚੀ ਜ਼ਮੀਨ ਵੱਲ ਦੇਖਣ ਲੱਗੀ ਤੇ ਅੱਖਾਂ ਵਿੱਚੋਂ ਹੰਝੂ ਵਗਣ ਲੱਗੇ। ਹਰੀ ਰਾਮ ਜੀ ਕੁਝ ਪਲ ਉਸ ਨੂੰ ਦੇਖਦੇ ਰਹੇ ਤੇ ਫਿਰ ਚੁੱਪਚਾਪ ਰਸੋਈ ਵਿੱਚ ਚਲੇ ਗਏ। ਥਾਲੀ ਵਿੱਚੋਂ ਦੋ ਰੋਟੀਆਂ ਤੇ ਥੋੜ੍ਹੀ ਜਿਹੀ ਦਾਲ ਲੈ ਕੇ ਆਏ। ਕਹਿੰਦੇ, ਬੇਟਾ, ਪਹਿਲਾਂ ਖਾਣਾ ਖਾ ਲੈ, ਫਿਰ ਆਰਾਮ ਨਾਲ ਗੱਲਾਂ ਕਰਾਂਗੇ। ਉਸ ਬੱਚੀ ਨੇ ਪਹਿਲਾਂ ਹੱਥ ਜੋੜ ਕੇ ਉਸ ਮੂਰਤੀ ਵੱਲ ਦੇਖਿਆ ਤੇ ਫਿਰ ਹੌਲੀ-ਹੌਲੀ ਖਾਣਾ ਖਾਣ ਲੱਗੀ। ਹਰੀ ਰਾਮ ਜੀ ਉੱਥੇ ਹੀ ਬੈਠੇ ਰਹੇ ਤੇ ਮਨ ਹੀ ਮਨ ਸੋਚਣ ਲੱਗੇ, ਪਰਮਾਤਮਾ, ਇਹ ਬੱਚੀ ਤੁਸੀਂ ਹੀ ਮੇਰੇ ਕੋਲ ਭੇਜੀ ਹੈ, ਮੇਰੀ ਅਧੂਰੀ ਉਮਰ ਵਿੱਚ ਇੱਕ ਨਵੀਂ ਜ਼ਿੰਮੇਵਾਰੀ ਬਣਾ ਕੇ। ਰਾਤ ਦੇ ਗਿਆਰਾਂ ਵੱਜ ਰਹੇ ਸੀ। ਬਾਹਰ ਠੰਡੀ ਹਵਾ ਚੱਲ ਰਹੀ ਸੀ, ਪਰ ਕਮਰੇ ਵਿੱਚ ਇੱਕ ਅਜੀਬ ਜਿਹਾ ਸਕੂਨ ਸੀ। ਬੱਚੀ ਸੌਂ ਗਈ ਤੇ ਹਰੀ ਰਾਮ ਜੀ ਉਸ ਵੱਲ ਦੇਖਦੇ ਹੋਏ ਸੋਚ ਰਹੇ ਸੀ, ਕੌਣ ਜਾਣੇ ਇਸ ਦਾ ਘਰ ਕਿੱਥੇ ਹੋਏਗਾ, ਕੌਣ ਜਾਣੇ ਇਸ ਦੇ ਮਾਂ-ਪਿਓ ਜਿਉਂਦੇ ਵੀ ਨੇ ਜਾਂ ਨਹੀਂ, ਪਰ ਅੱਜ ਤੋਂ ਇਹ ਮੇਰੀ ਜ਼ਿੰਮੇਵਾਰੀ ਹੈ। ਅਗਲੇ ਦਿਨ ਸਵੇਰੇ ਜਦੋਂ ਮੰਦਰ ਦੀ ਘੰਟੀ ਵੱਜੀ ਤਾਂ ਪਿੰਡ ਦੇ ਲੋਕ ਹੈਰਾਨ ਸੀ, ਕਿਉਂਕਿ ਮੰਦਰ ਦੇ ਵਰਾਂਡੇ ਵਿੱਚ ਉਹ ਬੱਚੀ ਫੁੱਲ ਵੰਡ ਰਹੀ ਸੀ। ਲੋਕ ਪੁੱਛਣ ਲੱਗੇ, ਪੰਡਤ ਜੀ, ਇਹ ਕੌਣ ਹੈ? ਹਰੀ ਰਾਮ ਜੀ ਨੇ ਮੁਸਕਰਾ ਕੇ ਕਿਹਾ, ਰੱਬ ਦੀ ਭੇਜੀ ਹੋਈ ਪਰੀ ਹੈ, ਨਾਮ ਰੱਖਿਆ ਹੈ ਰਾਣੀ। ਲੋਕ ਹੱਸ ਕੇ ਬੋਲੇ, ਪੰਡਤ ਜੀ, ਹੁਣ ਤੁਸੀਂ ਮੰਦਰ ਵਿੱਚ ਬੱਚੇ ਵੀ ਪਾਲੋਗੇ? ਉਹ ਮੁਸਕਰਾਉਂਦੇ ਹੋਏ ਬੋਲੇ, ਮੰਦਰ ਵਿੱਚ ਭਗਵਾਨ ਰਹਿੰਦੇ ਨੇ, ਭਗਵਾਨ ਜੀ ਦੀ ਦਿੱਤੀ ਹੋਈ ਜ਼ਿੰਮੇਵਾਰੀ ਤੋਂ ਕੋਈ ਭੱਜ ਨਹੀਂ ਸਕਦਾ। ਉਸ ਦਿਨ ਤੋਂ ਰਾਣੀ ਉਸੇ ਮੰਦਰ ਵਿੱਚ ਰਹਿਣ ਲੱਗੀ। ਦਿਨੇ ਫੁੱਲ ਤੋੜਦੀ ਤੇ ਪੂਜਾ ਦੀ ਤਿਆਰੀ ਕਰਦੀ। ਸ਼ਾਮ ਨੂੰ ਹਰੀ ਰਾਮ ਜੀ ਉਸ ਨੂੰ ਪੜ੍ਹਨਾ ਸਿਖਾਉਂਦੇ। ਜਦੋਂ ਕੋਈ ਗਲਤੀ ਕਰਦੀ ਤੇ ਫਿਰ ਹੱਸਦੀ ਤਾਂ ਹਰੀ ਰਾਮ ਜੀ ਕਹਿੰਦੇ, ਕੋਈ ਗੱਲ ਨਹੀਂ ਬੇਟਾ, ਭਗਵਾਨ ਵੀ ਗਲਤੀ ਕਰਨ ਵਾਲੇ ਨੂੰ ਮਾਫ ਕਰ ਦਿੰਦਾ ਹੈ।
ਹੌਲੀ-ਹੌਲੀ ਪਿੰਡ ਵਿੱਚ ਚਰਚਾ ਹੋਣ ਲੱਗੀ ਕਿ ਪੰਡਤ ਹਰੀ ਰਾਮ ਨੇ ਇੱਕ ਅਣਜਾਣ ਬੱਚੀ ਨੂੰ ਆਪਣੇ ਕੋਲ ਰੱਖਿਆ ਹੈ। ਕਿਸੇ ਨੇ ਕਿਹਾ, ਭਲਾਈ ਦਾ ਜ਼ਮਾਨਾ ਨਹੀਂ ਪੰਡਤ ਜੀ, ਲੋਕ ਕੀ ਕਹਿਣਗੇ? ਤੇ ਕਿਸੇ ਨੇ ਕਿਹਾ ਕਿ ਅੱਜ ਕੱਲ੍ਹ ਕੌਣ ਕਿਸੇ ਪਰਾਈ ਧੀ ਨੂੰ ਆਪਣੇ ਘਰ ਰੱਖਦਾ ਹੈ। ਪਰ ਹਰੀ ਰਾਮ ਜੀ ਕਿਸੇ ਦੀ ਪਰਵਾਹ ਨਹੀਂ ਕਰਦੇ ਸੀ, ਕਿਉਂਕਿ ਉਹਨਾਂ ਦੇ ਦਿਲ ਵਿੱਚ ਹੁਣ ਭਗਤੀ ਦੇ ਨਾਲ-ਨਾਲ ਇੱਕ ਨਵਾਂ ਰਿਸ਼ਤਾ ਜੁੜ ਗਿਆ ਸੀ, ਪਿਤਾ ਦਾ ਰਿਸ਼ਤਾ। ਸ਼ਾਮ ਨੂੰ ਜਦੋਂ ਉਹ ਦੀਵਾ ਜਗਾਉਂਦੇ ਸੀ ਤਾਂ ਭਗਵਾਨ ਅੱਗੇ ਇਹੀ ਅਰਦਾਸ ਕਰਦੇ ਸੀ, ਹੇ ਭੋਲੇਨਾਥ, ਇਸ ਬੱਚੀ ਦਾ ਅਤੀਤ ਮੈਂ ਨਹੀਂ ਜਾਣਦਾ, ਪਰ ਤੁਸੀਂ ਇਸ ਦਾ ਭਵਿੱਖ ਜ਼ਰੂਰ ਵਧੀਆ ਬਣਾ ਦੇਣਾ। ਪਿੰਡ ਦੇ ਲੋਕਾਂ ਨੂੰ ਇਹ ਸਮਝ ਨਹੀਂ ਆ ਰਿਹਾ ਸੀ ਕਿ ਇਸ ਪੁਜਾਰੀ ਨੇ ਆਖਰ ਇਸ ਬੱਚੀ ਨੂੰ ਕਿਉਂ ਰੱਖਿਆ। ਪਰ ਹਰੀ ਰਾਮ ਜੀ ਨੂੰ ਸਮਝਾਉਣ ਦੀ ਜ਼ਰੂਰਤ ਨਹੀਂ ਸੀ, ਕਿਉਂਕਿ ਉਹ ਜਾਣਦੇ ਸੀ ਕਦੇ ਭਗਵਾਨ ਮੰਦਰ ਵਿੱਚ ਨਹੀਂ, ਕਿਸੇ ਮਾਸੂਮ ਦੀਆਂ ਅੱਖਾਂ ਵਿੱਚ ਮਿਲਦੇ ਆ। ਤੇ ਦੋਸਤੋ, ਇੱਥੇ ਹੀ ਸ਼ੁਰੂ ਹੁੰਦੀ ਹੈ ਉਹ ਕਹਾਣੀ ਜਿਸ ਨੇ ਸਾਰੇ ਪਿੰਡ ਨੂੰ ਝੰਜੋੜ ਕੇ ਰੱਖ ਦਿੱਤਾ ਸੀ, ਕਿਉਂਕਿ ਅੱਗੇ ਜੋ ਹੋਇਆ ਉਹ ਕਿਸੇ ਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਹੁਣ ਹਰ ਦਿਨ ਸਵੇਰ ਪਹਿਲੀ ਕਿਰਨ ਦੇ ਨਾਲ ਹਰੀ ਰਾਮ ਜੀ ਜਦੋਂ ਪੂਜਾ ਕਰਦੇ ਤਾਂ ਰਾਣੀ ਫੁੱਲ ਸਜਾਉਂਦੀ, ਦੀਵਾ ਜਗਾਉਂਦੀ ਤੇ ਘੰਟੀ ਵਜਾ ਕੇ ਮਨ ਵਿੱਚ ਭਗਵਾਨ ਨੂੰ ਯਾਦ ਕਰਦੀ। ਉਸ ਦੀ ਮਾਸੂਮ ਆਵਾਜ਼ ਵਿੱਚ ਇੰਨੀ ਸ਼ਰਧਾ ਸੀ, ਐਂ ਲੱਗਦਾ ਸੀ ਜਿਵੇਂ ਭਗਵਾਨ ਖੁਦ ਉਸ ਦੀ ਪ੍ਰਾਰਥਨਾ ਸੁਣ ਰਹੇ ਨੇ। ਹੌਲੀ-ਹੌਲੀ ਸਮਾਂ ਬੀਤਣ ਲੱਗਿਆ। ਰਾਣੀ ਹੁਣ ਸੱਤ ਸਾਲ ਦੀ ਬੱਚੀ ਤੋਂ ਬਾਰਾਂ ਸਾਲ ਦੀ ਹੋ ਚੁੱਕੀ ਸੀ। ਉਸ ਦੀਆਂ ਅੱਖਾਂ ਵਿੱਚ ਹੁਣ ਡਰ ਦੀ ਜਗ੍ਹਾ ਵਿਸ਼ਵਾਸ ਸੀ, ਹੱਸਦਾ ਹੋਇਆ ਚਿਹਰਾ ਤੇ ਦਿਲ ਵਿੱਚ ਆਪਣਾਪਣ ਜੋ ਹਰੀ ਰਾਮ ਜੀ ਦੇ ਸਾਏ ਵਿੱਚ ਉਸ ਨੂੰ ਮਿਲਿਆ ਸੀ। ਪਰ ਪਿੰਡ ਦੇ ਲੋਕਾਂ ਨੂੰ ਇਹ ਹਾਸਾ ਪਸੰਦ ਨਹੀਂ ਸੀ। ਹੁਣ ਤਾਂ ਹਰ ਕਿਸੇ ਦੀ ਜ਼ੁਬਾਨ ਤੇ ਤਾਨਾ ਸੀ, ਕਿਸੇ ਦੀਆਂ ਅੱਖਾਂ ਵਿੱਚ ਸ਼ੱਕ ਦੀ ਚਾਹਤ ਸੀ। ਦੁਕਾਨ ਤੇ ਬੈਠੇ ਬਜ਼ੁਰਗ ਲੋਕ ਕਹਿੰਦੇ, ਭਾਈ ਸਾਹਿਬ, ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਕੌਣ ਕਿਸੇ ਪਰਾਈ ਧੀ ਨੂੰ ਪਾਲਦਾ ਹੈ? ਕੱਲ੍ਹ ਨੂੰ ਕੋਈ ਮੁਸੀਬਤ ਆ ਜਾਵੇ ਤਾਂ ਕੀ ਜਵਾਬ ਦੇਵੇਗਾ? ਕੋਈ ਕਹਿੰਦਾ, ਪੰਡਤ ਜੀ ਆਪਣੀ ਪੂਜਾ ਛੱਡ ਕੇ ਬੱਚੇ ਬੱਚੀ ਦੀ ਪੜ੍ਹਾਈ ਵਿੱਚ ਲੱਗੇ ਰਹਿੰਦੇ ਆ, ਇਹ ਕਿਹੜੀ ਧਰਮ ਸੇਵਾ ਹੈ? ਤੇ ਕੋਈ ਕਹਿੰਦਾ, ਕਿਸੇ ਨੂੰ ਕੀ ਪਤਾ ਕਿ ਇਸ ਬੱਚੀ ਦਾ ਧਰਮ ਕੀ ਹੈ, ਮਾਂ-ਪਿਓ ਕੌਣ ਹੈ? ਪਰ ਹਰੀ ਰਾਮ ਜੀ ਹਰ ਗੱਲ ਦਾ ਜਵਾਬ ਆਪਣੀ ਮੁਸਕਾਨ ਨਾਲ ਦੇ ਦਿੰਦੇ। ਉਹ ਕਹਿੰਦੇ ਕਿ ਜੇਕਰ ਭਗਵਾਨ ਦੀ ਮੂਰਤੀ ਨੂੰ ਬਿਨਾਂ ਜਾਤ ਪੁੱਛੇ ਪੂਜਿਆ ਜਾ ਸਕਦਾ ਹੈ, ਤਾਂ ਫਿਰ ਇੱਕ ਬੱਚੀ ਨੂੰ ਬਿਨਾਂ ਧਰਮ ਦੇ ਪਿੱਛੇ ਕਿਉਂ ਨਹੀਂ ਅਪਣਾਇਆ ਜਾ ਸਕਦਾ? ਪਿੰਡ ਵਾਲੇ ਚੁੱਪ ਹੋ ਜਾਂਦੇ ਉਸ ਦੀਆਂ ਗੱਲਾਂ ਸੁਣ ਕੇ, ਪਰ ਉਹਨਾਂ ਦੀਆਂ ਨਜ਼ਰਾਂ ਹਮੇਸ਼ਾ ਰਾਣੀ ਤੇ ਟਿਕੀਆਂ ਰਹਿੰਦੀਆਂ। ਰਾਣੀ ਵੀ ਇਹਨਾਂ ਗੱਲਾਂ ਨੂੰ ਸੁਣ ਲੈਂਦੀ ਸੀ, ਪਰ ਹਰੀ ਰਾਮ ਦਾ ਚਿਹਰਾ ਦੇਖਦੇ ਹੀ ਉਸ ਦਾ ਡਰ ਖਤਮ ਹੋ ਜਾਂਦਾ ਸੀ, ਕਿਉਂਕਿ ਉਸ ਨੂੰ ਲੱਗਦਾ ਸੀ ਜਦੋਂ ਭਗਵਾਨ ਜੀ ਮੇਰੇ ਨਾਲ ਨੇ ਤਾਂ ਮੈਨੂੰ ਕਿਸੇ ਦੀਆਂ ਗੱਲਾਂ ਨਾਲ ਕੀ ਫਰਕ ਪੈਂਦਾ ਹੈ। ਇੱਕ ਦਿਨ ਸਕੂਲ ਦੀ ਛੁੱਟੀ ਹੋਣ ਤੋਂ ਬਾਅਦ ਰਾਣੀ ਮੰਦਰ ਵਾਪਸ ਆ ਰਹੀ ਸੀ। ਉਸ ਦੇ ਹੱਥ ਵਿੱਚ ਸਕੂਲ ਵਿੱਚੋਂ ਮਿਲਿਆ ਇੱਕ ਸਰਟੀਫਿਕੇਟ ਸੀ। ਪਹਿਲੀ ਵਾਰ ਉਸਨੇ ਕਲਾਸ ਵਿੱਚੋਂ ਪਹਿਲਾ ਦਰਜਾ ਹਾਸਲ ਕੀਤਾ ਸੀ। ਉਹ ਭੱਜੀ ਹੋਈ ਮੰਦਰ ਦੇ ਪੁਜਾਰੀ ਹਰੀ ਰਾਮ ਜੀ ਦੇ ਕੋਲ ਆਈ। ਉਹ ਉਸ ਸਮੇਂ ਪੂਜਾ ਵਿੱਚ ਬਿਜੀ ਸੀ, ਪਰ ਉਸਨੇ ਉੱਚੀ ਆਵਾਜ਼ ਵਿੱਚ ਕਿਹਾ, ਪਿਤਾ ਜੀ, ਦੇਖੋ, ਮੈਂ ਪਾਸ ਹੋ ਗਈ, ਮੈਂ ਪਹਿਲੇ ਨੰਬਰ ਤੇ ਆਈ ਹਾਂ। ਹਰੀ ਰਾਮ ਜੀ ਨੇ ਹੰਝੂਆਂ ਭਰੀਆਂ ਅੱਖਾਂ ਨਾਲ ਉਸ ਨੂੰ ਆਪਣੇ ਗਲੇ ਲਗਾ ਲਿਆ ਤੇ ਕਹਿੰਦੇ, ਬੇਟਾ, ਅੱਜ ਤੇਰਾ ਨਹੀਂ, ਮੈਨੂੰ ਮੇਰੀ ਮਿਹਨਤ ਦਾ ਫਲ ਮਿਲਿਆ ਹੈ। ਰਾਣੀ ਉੱਚੀ ਉੱਚੀ ਹੱਸਣ ਲੱਗੀ ਤੇ ਕਹਿਣ ਲੱਗੀ, ਹੁਣ ਮੈਨੂੰ ਮੰਦਰ ਵਿੱਚ ਘੰਟੀ ਵਜਾਉਣ ਦਿਓ। ਦੋਨੇ ਉੱਚੀ ਉੱਚੀ ਹੱਸਣ ਲੱਗੇ ਤੇ ਮੰਦਰ ਵਿੱਚ ਜਿਵੇਂ ਭਗਵਾਨ ਵੀ ਮੁਸਕਰਾ ਉੱਠੇ ਹੋਣ। ਪਰ ਸਫਲਤਾ ਦੇ ਨਾਲ ਨਾਲ ਤਾਨੇ ਵੀ ਵਧਣ ਲੱਗੇ। ਲੋਕ ਕਹਿਣ ਲੱਗੇ, ਪੰਡਤ ਜੀ, ਤੁਸੀਂ ਕੁੜੀ ਨੂੰ ਪੜ੍ਹਾ ਰਹੇ ਹੋ, ਕੱਲ੍ਹ ਨੂੰ ਇਸ ਨੂੰ ਡਾਕਟਰ ਬਣਾ ਦਿਓਗੇ। ਕਿਸੇ ਨੇ ਕਿਹਾ, ਮੰਦਰ ਦਾ ਪੈਸਾ ਕਿੱਥੇ ਖਰਚ ਹੁੰਦਾ ਹੈ ਪੁਜਾਰੀ ਸਾਹਿਬ, ਭਗਵਾਨ ਹੀ ਜਾਣੇ। ਹਰੀ ਰਾਮ ਜੀ ਸੁਣਦੇ ਰਹੇ ਪਰ ਜਵਾਬ ਨਹੀਂ ਦਿੱਤਾ। ਉਹਨਾਂ ਨੇ ਸਿਰਫ ਇੰਨਾ ਕਿਹਾ, ਜਿਸ ਨੂੰ ਭਗਵਾਨ ਤੇ ਭਰੋਸਾ ਹੈ, ਉਸ ਨੂੰ ਇਨਸਾਨਾਂ ਦੀਆਂ ਗੱਲਾਂ ਦਾ ਕੀ ਡਰ। ਸਮਾਂ ਹੌਲੀ-ਹੌਲੀ ਲੰਘ ਰਿਹਾ ਸੀ। ਰਾਣੀ ਹੁਣ ਪੰਦਰਾਂ ਸਾਲ ਦੀ ਹੋ ਚੁੱਕੀ ਸੀ। ਉਸ ਦੀਆਂ ਅੱਖਾਂ ਵਿੱਚ ਹੁਣ ਇੱਕ ਹੀ ਸੁਪਨਾ ਸੀ, ਡਾਕਟਰ ਬਣਨ ਦਾ। ਉਹ ਪਿੰਡ ਦੇ ਸਕੂਲ ਵਿੱਚ ਹੀ ਪੜ੍ਹਦੀ ਸੀ ਤੇ ਰਸਤੇ ਵਿੱਚ ਬਿਮਾਰ ਜਾਨਵਰਾਂ ਨੂੰ ਦੇਖਦੀ ਸੀ। ਕਦੇ ਕਿਸੇ ਗਾਂ ਦੇ ਜ਼ਖਮ ਤੇ ਪੱਟੀ ਲਗਾਉਂਦੀ ਤੇ ਕਦੇ ਕਿਸੇ ਜਾਨਵਰ ਨੂੰ ਰੋਟੀ ਖਵਾ ਦਿੰਦੀ। ਹਰੀ ਰਾਮ ਜੀ ਉਸ ਨੂੰ ਪੁੱਛਦੇ, ਬੇਟਾ, ਤੈਨੂੰ ਇਹਨਾਂ ਕੋਲੋਂ ਡਰ ਨਹੀਂ ਲੱਗਦਾ? ਤਾਂ ਉਹ ਕਹਿੰਦੀ, ਪਾਪਾ, ਡਰ ਉਦੋਂ ਲੱਗਦਾ ਹੈ ਜਦੋਂ ਕੋਈ ਨਾਲ ਨਾ ਹੋਵੇ। ਤੁਸੀਂ ਤਾਂ ਹਮੇਸ਼ਾ ਮੇਰੇ ਨਾਲ ਹੋ, ਭਗਵਾਨ ਵੀ ਮੇਰੇ ਨਾਲ ਹੈ। ਤਾਂ ਇਹ ਸੁਣ ਕੇ ਹਰੀ ਰਾਮ ਜੀ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ। ਉਹ ਜਾਣਦੇ ਸੀ ਕਿ ਇਹ ਬੱਚੀ ਹੁਣ ਉਹਨਾਂ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਪੂਜਾ ਬਣ ਚੁੱਕੀ ਹੈ। ਹਰ ਦਿਨ ਸ਼ਾਮ ਨੂੰ ਜਦੋਂ ਉਹ ਆਰਤੀ ਕਰਦੇ ਤਾਂ ਭਗਵਾਨ ਅੱਗੇ ਇੱਕੋ ਹੀ ਅਰਦਾਸ ਕਰਦੇ, ਹੇ ਭੋਲੇਨਾਥ, ਮੇਰੀ ਇਹ ਬੇਟੀ ਇੰਨੀ ਵੱਡੀ ਡਾਕਟਰ ਬਣੇ ਕਿ ਇਹਨਾਂ ਲੋਕਾਂ ਦੇ ਲਈ ਇਹ ਮਿਸਾਲ ਬਣ ਜਾਵੇ ਜੋ ਇਸ ਨੂੰ ਬਹੁਤ ਗੱਲਾਂ ਕਰਦੇ ਨੇ। ਪਰ ਦੁਨੀਆ ਦੀ ਸੋਚ ਇੰਨੀ ਚੰਗੀ ਨਹੀਂ ਹੁੰਦੀ। ਇੱਕ ਦਿਨ ਪਿੰਡ ਦੇ ਸਰਪੰਚ ਨੇ ਪੁਜਾਰੀ ਨੂੰ ਬੁਲਾਇਆ ਤੇ ਕਿਹਾ, ਪੰਡਤ ਜੀ, ਲੋਕ ਗੱਲਾਂ ਬਣਾ ਰਹੇ ਆ, ਕਹਿੰਦੇ ਨੇ ਕਿ ਤੁਸੀਂ ਇਸ ਬੱਚੀ ਨੂੰ ਕਿਉਂ ਰੱਖਿਆ ਹੋਇਆ ਹੈ? ਕੀ ਤੁਸੀਂ ਉਸ ਨੂੰ ਉਸ ਦੀ ਜਾਤ ਪੁੱਛੀ ਹੈ ਜਾਂ ਧਰਮ ਪੁੱਛਿਆ ਹੈ? ਹਰੀ ਰਾਮ ਜੀ ਨੇ ਗਹਿਰਾ ਸਾਹ ਲਿਆ ਤੇ ਕਹਿੰਦੇ, ਸਰਪੰਚ ਸਾਹਿਬ, ਜਦੋਂ ਮੈਂ ਸਾਹ ਲਿਆ ਸੀ, ਕਿਸੇ ਨੇ ਮੇਰਾ ਧਰਮ ਨਹੀਂ ਪੁੱਛਿਆ ਸੀ, ਫਿਰ ਮੈਂ ਕਿਉਂ ਪੁੱਛਾਂ ਉਸ ਦੀ ਜਾਤ? ਇਹ ਬੱਚੀ ਮੇਰੇ ਲਈ ਭਗਵਾਨ ਦਾ ਦਿੱਤਾ ਹੋਇਆ ਪ੍ਰਸ਼ਾਦ ਹੈ ਤੇ ਮੈਂ ਪ੍ਰਸ਼ਾਦ ਨੂੰ ਠੁਕਰਾ ਨਹੀਂ ਸਕਦਾ। ਸਰਪੰਚ ਚੁੱਪ ਹੋ ਗਿਆ, ਪਰ ਸਾਰੇ ਪਿੰਡ ਵਿੱਚ ਚਰਚਾ ਹੋ ਗਈ। ਕਿਸੇ ਨੇ ਕਿਹਾ ਕਿ ਮੰਦਰ ਵਿੱਚ ਹੁਣ ਬੱਚੇ ਪਾਲੇ ਜਾ ਰਹੇ ਨੇ। ਕੋਈ ਕੁਝ ਕਹਿੰਦਾ ਤੇ ਕੋਈ ਕੁਝ ਕਹਿੰਦਾ, ਪਰ ਹਰੀ ਰਾਮ ਨੂੰ ਹੁਣ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ ਸੀ ਕਿ ਲੋਕ ਮੇਰੇ ਬਾਰੇ ਕੀ ਸੋਚਦੇ ਨੇ, ਕਿਉਂਕਿ ਉਹਨਾਂ ਦੇ ਲਈ ਰਾਣੀ ਹੁਣ ਬੇਟੀ ਨਹੀਂ, ਇੱਕ ਆਸਥਾ ਸੀ। ਹੌਲੀ-ਹੌਲੀ ਰਾਣੀ ਵੱਡੀ ਹੁੰਦੀ ਗਈ। ਉਹ ਲਗਨ ਨਾਲ ਪੜ੍ਹਾਈ ਕਰਦੀ ਗਈ। ਪਿੰਡ ਦਾ ਮਾਸਟਰ ਵੀ ਕਹਿੰਦਾ, ਪੰਡਤ ਜੀ, ਇਹ ਕੁੜੀ ਬਹੁਤ ਤੇਜ਼ ਹੈ, ਇਸ ਨੂੰ ਅੱਗੇ ਭੇਜੋ, ਸ਼ਹਿਰ ਵਿੱਚ ਪੜ੍ਹਾਓ। ਹਰੀ ਰਾਮ ਜੀ ਚੁੱਪ ਰਹੇ, ਪਰ ਮਨ ਵਿੱਚ ਕੁਝ ਸੋਚਣ ਲੱਗੇ। ਰਾਤ ਨੂੰ ਜਦੋਂ ਮੰਦਰ ਵਿੱਚ ਸਨਾਟਾ ਹੁੰਦਾ ਤਾਂ ਹਰੀ ਰਾਮ ਜੀ ਭਗਵਾਨ ਦੇ ਸਾਹਮਣੇ ਬੈਠੇ ਸੋਚਦੇ, ਜੇ ਮੈਂ ਇਸ ਨੂੰ ਪਿੰਡ ਤੱਕ ਹੀ ਸੀਮਤ ਰੱਖ ਦੇਵਾਂ ਤਾਂ ਇਸ ਬੱਚੀ ਦਾ ਭਵਿੱਖ ਇੱਥੋਂ ਤੱਕ ਹੀ ਰਹਿ ਜਾਏਗਾ, ਪਰ ਇਸ ਨੂੰ ਅਸਮਾਨ ਦੀਆਂ ਉਚਾਈਆਂ ਚਾਹੀਦੀਆਂ ਨੇ। ਤੇ ਅਗਲੇ ਹੀ ਦਿਨ ਉਹਨਾਂ ਨੇ ਇੱਕ ਵੱਡਾ ਫੈਸਲਾ ਕਰ ਲਿਆ। ਉਹਨਾਂ ਨੇ ਤੈਅ ਕੀਤਾ ਕਿ ਉਹ ਰਾਣੀ ਨੂੰ ਸ਼ਹਿਰ ਭੇਜਣਗੇ, ਚਾਹੇ ਇਸ ਦੇ ਲਈ ਉਹਨਾਂ ਨੂੰ ਆਪਣੀ ਸਾਰੀ ਜਮ੍ਹਾਂ ਪੂੰਜੀ ਹੀ ਕਿਉਂ ਨਾ ਵੇਚਣੀ ਪਵੇ। ਜਦ ਉਹਨਾਂ ਨੂੰ ਦੱਸਿਆ ਤਾਂ ਉਹ ਕਹਿਣ ਲੱਗੀ, ਪਿਤਾ ਜੀ, ਮੈਂ ਕਿੱਥੇ ਜਾਵਾਂਗੀ ਤੁਹਾਡੇ ਤੋਂ ਦੂਰ, ਇਹੀ ਤਾਂ ਮੇਰਾ ਘਰ ਹੈ। ਹਰੀ ਰਾਮ ਜੀ ਮੁਸਕਰਾਏ ਤੇ ਕਹਿੰਦੇ, ਬੇਟਾ, ਘਰ ਉਹ ਨਹੀਂ ਹੁੰਦਾ ਜਿੱਥੇ ਅਸੀਂ ਰਹਿੰਦੇ ਹਾਂ, ਘਰ ਉਹ ਹੁੰਦਾ ਹੈ ਜਿੱਥੇ ਸਾਡੇ ਸੁਪਨਿਆਂ ਦੀ ਸ਼ੁਰੂਆਤ ਹੁੰਦੀ ਹੈ। ਰਾਣੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਉਸ ਦੇ ਅੰਦਰ ਇੱਕ ਤੂਫਾਨ ਖੜ੍ਹਾ ਹੋ ਗਿਆ ਸੀ, ਡਾਕਟਰ ਬਣਨ ਦਾ, ਕੁਝ ਕਰਨ ਦਾ ਤੇ ਆਪਣੇ ਪਿਤਾ ਦਾ ਨਾਮ ਰੋਸ਼ਨ ਕਰਨ ਦਾ। ਤਾਂ ਦੋਸਤੋ, ਇੱਥੇ ਹੀ ਕਹਾਣੀ ਇੱਕ ਨਵਾਂ ਮੋੜ ਲੈ ਲੈਂਦੀ ਹੈ, ਜਿੱਥੇ ਇੱਕ ਪੁਜਾਰੀ ਆਪਣੀ ਬਚੀ ਖੁਚੀ ਪੂੰਜੀ ਵੀ ਦਾਅ 'ਤੇ ਲਗਾ ਦਿੰਦਾ ਹੈ, ਸਿਰਫ ਇਸ ਲਈ ਕਿ ਉਸ ਦੀ ਬੇਟੀ ਦੁਨੀਆ ਦੇ ਲਈ ਮਿਸਾਲ ਬਣ ਸਕੇ। ਪਰ ਅੱਗੇ ਜੋ ਹੋਣ ਵਾਲਾ ਸੀ ਉਹ ਪਰਮਾਤਮਾ ਤੋਂ ਬਿਨਾਂ ਕੋਈ ਨਹੀਂ ਜਾਣਦਾ ਸੀ। ਖੈਰ, ਉਸ ਪਿੰਡ ਵਿੱਚ ਹੁਣ ਰਾਣੀ ਦੀ ਕਹਾਣੀ ਹਰ ਇੱਕ ਦੀ ਜ਼ੁਬਾਨ 'ਤੇ ਸੀ। ਲੋਕ ਕਹਿੰਦੇ ਸੀ, ਪੰਡਤ ਹਰੀ ਰਾਮ ਦੀ ਕੁੜੀ ਬਹੁਤ ਤੇਜ਼ ਹੈ। ਕੋਈ ਕਹਿੰਦਾ ਪਰਮਾਤਮਾ ਦਾ ਦਿੱਤਾ ਆਸ਼ੀਰਵਾਦ ਹੈ। ਪਰ ਸੱਚ ਤਾਂ ਇਹ ਸੀ, ਉਸ ਦਾ ਆਸ਼ੀਰਵਾਦ ਭਗਵਾਨ ਲਈ ਨਹੀਂ, ਬਲਕਿ ਉਹ ਇਨਸਾਨ ਸੀ ਜਿਸ ਨੂੰ ਉਸਨੇ ਆਪਣੇ ਪਿਓ ਦੀ ਜਗ੍ਹਾ ਦਿੱਤੀ ਸੀ। ਪੰਡਤ ਹਰੀ ਰਾਮ। ਰਾਣੀ ਹੁਣ ਸਤਾਰਾਂ ਸਾਲ ਦੀ ਹੋ ਚੁੱਕੀ ਸੀ। ਉਸ ਦੀਆਂ ਅੱਖਾਂ ਵਿੱਚ ਇੱਕ ਸੁਪਨਾ ਸੀ, ਡਾਕਟਰ ਬਣਨ ਦਾ। ਉਹ ਦਿਨ ਰਾਤ ਪੜ੍ਹਦੀ, ਮਿਹਨਤ ਕਰਦੀ। ਪਿੰਡ ਦੇ ਸਕੂਲ ਤੋਂ ਲੈ ਕੇ ਕਸਬੇ ਦੇ ਇੰਟਰਨੈਸ਼ਨਲ ਕਾਲਜ ਤੱਕ ਦੇ ਉਸਨੇ ਟੌਪ ਕੀਤਾ। ਪਰ ਫਿਰ ਵੀ ਜਦੋਂ ਸ਼ਾਮ ਨੂੰ ਮੰਦਰ ਦੀ ਘੰਟੀ ਵੱਜਦੀ ਤਾਂ ਪੂਜਾ ਦੇ ਵਿੱਚ ਹਰੀ ਰਾਮ ਦੇ ਨਾਲ ਬੈਠਦੀ। ਲੋਕ ਦੂਰੋਂ ਦੂਰੋਂ ਆ ਕੇ ਉਸ ਤੋਂ ਆਸ਼ੀਰਵਾਦ ਲੈਂਦੇ, ਜਿਵੇਂ ਹੁਣ ਉਹ ਖੁਦ ਕਿਸੇ ਚਮਤਕਾਰ ਦਾ ਹਿੱਸਾ ਬਣ ਚੁੱਕੀ ਹੋਵੇ। ਪਰ ਇੱਕ ਦਿਨ ਸ਼ਾਮ ਨੂੰ ਜਦੋਂ ਪੇਪਰਾਂ ਦਾ ਫਾਰਮ ਆਇਆ ਤਾਂ ਉਸ ਦੀ ਫੀਸ ਦੇਖ ਕੇ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਸਿਰਫ ਐਡਮਿਸ਼ਨ ਦੀ ਫੀਸ ਹੀ ਇੰਨੀ ਜ਼ਿਆਦਾ ਸੀ ਕਿ ਉਸ ਦੇ ਕੋਲ ਇੰਨੇ ਪੈਸੇ ਹੈ ਹੀ ਨਹੀਂ ਸੀ। ਉਹ ਚੁੱਪਚਾਪ ਕਮਰੇ ਵਿੱਚ ਬੈਠੀ ਰੋਂਦੀ ਰਹੀ। ਹਰੀ ਰਾਮ ਜੀ ਨੇ ਦੇਖਿਆ ਤੇ ਕਹਿੰਦੇ, ਬੇਟਾ, ਰੋ ਕਿਉਂ ਰਹੀ ਹੈ? ਉਹ ਕਹਿਣ ਲੱਗੀ, ਪਿਤਾ ਜੀ, ਮੈਂ ਇਹ ਫਾਰਮ ਨਹੀਂ ਭਰ ਸਕਾਂਗੀ, ਫੀਸ ਬਹੁਤ ਜ਼ਿਆਦਾ ਹੈ, ਤੁਹਾਡੇ ਕੋਲ ਵੀ ਹੁਣ ਕੁਝ ਨਹੀਂ ਬਚਿਆ, ਮੈਂ ਕਿਵੇਂ ਤੁਹਾਡੇ ਤੇ ਬੋਝ ਬਣ ਸਕਦੀ ਹਾਂ? ਹਰੀ ਰਾਮ ਜੀ ਹੱਸ ਪਏ, ਕਹਿੰਦੇ, ਬੇਟਾ, ਜੇ ਕੋਈ ਪੌਦਾ ਵੱਡਾ ਹੋਣਾ ਚਾਹਵੇ ਤਾਂ ਮਾਲੀ ਨੂੰ ਮਿੱਟੀ ਵੀ ਵੇਚਣੀ ਪੈਂਦੀ ਹੈ, ਤੇ ਮੇਰੇ ਕੋਲ ਹੁਣ ਬਸ ਇੱਕ ਹੀ ਪੂੰਜੀ ਹੈ, ਇਹ ਪੁਰਾਣਾ ਮੰਦਰ ਦਾ ਕਮਰਾ ਤੇ ਮੇਰਾ ਵਿਸ਼ਵਾਸ। ਜੇ ਭਗਵਾਨ ਚਾਹੇਗਾ ਤਾਂ ਸਭ ਕੁਝ ਠੀਕ ਹੋ ਜਾਏਗਾ। ਅਗਲੇ ਹੀ ਦਿਨ ਉਹਨਾਂ ਨੇ ਚੁੱਪਚਾਪ ਉੱਥੋਂ ਦੇ ਪ੍ਰਾਪਰਟੀ ਡੀਲਰ ਨਾਲ ਮੁਲਾਕਾਤ ਕੀਤੀ ਤੇ ਮੰਦਰ ਦੇ ਪਿੱਛੇ ਉਹ ਛੋਟੀ ਜਿਹੀ ਪੁਜਾਰੀ ਦੀ ਕੁਟੀਆ ਸੀ, ਜਿੱਥੇ ਉਹ ਪਿਛਲੇ ਕਈ ਸਾਲਾਂ ਤੋਂ ਰਹਿੰਦੇ ਸੀ, ਉਸ ਨੂੰ ਉਹਨਾਂ ਨੇ ਵੇਚ ਦਿੱਤਾ, ਸਿਰਫ ਇਸ ਲਈ ਕਿ ਉਸ ਦੀ ਬੇਟੀ ਦੇ ਸੁਪਨੇ ਅਧੂਰੇ ਨਾ ਰਹਿ ਜਾਣ। ਜਦੋਂ ਸ਼ਾਮ ਨੂੰ ਰਾਣੀ ਵਾਪਸ ਆਈ ਤਾਂ ਉਸਨੇ ਦੇਖਿਆ ਕਿ ਮੰਦਰ ਦੇ ਕਮਰੇ ਵਿੱਚੋਂ ਸਮਾਨ ਹੁਣ ਬਹੁਤ ਘੱਟ ਹੈ। ਉਹ ਕਹਿਣ ਲੱਗੀ, ਪਿਤਾ ਜੀ, ਇਹ ਸਭ ਸਮਾਨ ਕਿੱਥੇ ਗਿਆ? ਹਰੀ ਰਾਮ ਜੀ ਨੇ ਕਿਹਾ, ਥਾਲੀ ਵਿੱਚੋਂ ਪ੍ਰਸ਼ਾਦ ਚੱਕਿਆ ਤੇ ਕਹਿਣ ਲੱਗੇ, ਬੇਟਾ, ਭਗਵਾਨ ਨੇ ਕਿਹਾ ਹੈ ਕਿ ਤੇਰੀ ਪੜ੍ਹਾਈ ਹੁਣ ਉਹਨਾਂ ਦੀ ਸੇਵਾ ਹੈ, ਹੁਣ ਤੂੰ ਉਹੀ ਕਰ। ਰਾਣੀ ਸਮਝ ਨਾ ਸਕੀ, ਪਰ ਜਦੋਂ ਉਸਨੇ ਦੇਖਿਆ ਕਿ ਹਰੀ ਰਾਮ ਦਾ ਚਿਹਰਾ ਉਦਾਸ ਹੈ ਤਾਂ ਬਸ ਉਹਨਾਂ ਦੇ ਗਲੇ ਲੱਗ ਗਈ ਤੇ ਕਹਿੰਦੀ, ਪਿਤਾ ਜੀ, ਮੈਂ ਵਾਅਦਾ ਕਰਦੀ ਹਾਂ ਕਿ ਇੱਕ ਦਿਨ ਤੁਹਾਡਾ ਨਾਮ ਪੂਰੇ ਦੇਸ਼ ਵਿੱਚ ਰੌਸ਼ਨ ਕਰਾਂਗੀ। ਕੁਝ ਹੀ ਦਿਨਾਂ ਬਾਅਦ ਰਾਣੀ ਨੇ ਪੇਪਰ ਦਿੱਤਾ ਤੇ ਜਦੋਂ ਰਿਜ਼ਲਟ ਆਇਆ ਤਾਂ ਪਿੰਡ ਵਿੱਚ ਢੋਲ ਵੱਜਣ ਲੱਗੇ। ਉਹ ਮੈਡੀਕਲ ਕਾਲਜ ਵਿੱਚੋਂ ਸਿਲੈਕਟ ਹੋ ਗਈ ਸੀ। ਹਰੀ ਰਾਮ ਜੀ ਦੀਆਂ ਅੱਖਾਂ ਵਿੱਚ ਹੰਝੂ ਸੀ, ਪਰ ਉਹ ਹੰਝੂ ਦੁੱਖ ਦੇ ਨਹੀਂ, ਖੁਸ਼ੀ ਦੇ ਸੀ। ਉਹਨਾਂ ਨੇ ਰਾਣੀ ਨੂੰ ਕਿਹਾ, ਬੇਟਾ, ਅੱਜ ਤੱਕ ਮੈਂ ਭਗਵਾਨ ਨੂੰ ਨਹੀਂ ਦੇਖਿਆ ਸੀ, ਪਰ ਤੇਰੇ ਵਿੱਚ ਜ਼ਰੂਰ ਮਹਿਸੂਸ ਕੀਤਾ। ਰਾਣੀ ਦੀ ਤਿਆਰੀ ਪੂਰੀ ਹੋਈ ਤੇ ਉਹ ਸ਼ਹਿਰ ਚਲੀ ਗਈ। ਹਰੀ ਰਾਮ ਨੇ ਉਸ ਦੇ ਲਈ ਕੁਝ ਪੈਸੇ ਇੱਕ ਪੋਟਲੀ ਵਿੱਚ ਬੰਨ੍ਹ ਦਿੱਤੇ ਤੇ ਕਿਹਾ, ਇਹ ਲੈ ਬੇਟਾ, ਇਸ ਵਿੱਚ ਮੇਰੀ ਤਪੱਸਿਆ ਦਾ ਪਸੀਨਾ ਹੈ, ਇਸ ਨੂੰ ਕਦੇ ਵੀ ਵਿਅਰਥ ਨਾ ਜਾਣ ਦੇਣਾ। ਸ਼ਹਿਰ ਦੀ ਬੱਸ ਵਿੱਚ ਬੈਠਦੇ ਹੋਏ ਰਾਣੀ ਵਾਰ-ਵਾਰ ਪਿੱਛੇ ਮੁੜ ਕੇ ਦੇਖਦੀ ਰਹੀ। ਮੰਦਰ ਦਾ ਸਿਖਰ, ਉਹ ਦਰਖਤ ਤੇ ਉਹ ਦਰਵਾਜ਼ਾ ਜਿੱਥੇ ਹਰੀ ਰਾਮ ਜੀ ਰਹਿੰਦੇ ਸੀ। ਹੱਥ ਹਿਲਾਉਂਦੇ ਹੋਏ, ਹੰਝੂ ਵਹਾਉਂਦੇ ਹੋਏ ਬੱਸ ਅੱਗੇ ਵੱਧਦੀ ਰਹੀ, ਪਰ ਹਰ ਮੋੜ ਤੇ ਉਸ ਨੂੰ ਉਹੀ ਚਿਹਰਾ ਦਿਸਦਾ ਰਿਹਾ। ਉਹ ਚਿਹਰਾ ਜਿਸ ਵਿੱਚ ਪਿਤਾ ਦਾ ਪਿਆਰ, ਮਾਂ ਦੀ ਮਮਤਾ ਤੇ ਭਗਵਾਨ ਦਾ ਅਸ਼ੀਰਵਾਦ ਤਿੰਨੇ ਮਿਲ ਕੇ ਵਸੇ ਹੋਏ ਸੀ। ਸ਼ਹਿਰ ਪਹੁੰਚ ਕੇ ਰਾਣੀ ਨੇ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰ ਲਈ। ਕਿਰਾਏ ਤੇ ਕਮਰਾ ਲੈ ਲਿਆ, ਕਾਲਜ ਵਿੱਚ ਦਾਖਲਾ ਹੋਇਆ। ਬਹੁਤ ਮਿਹਨਤ ਕਰਦੀ, ਕਿਤਾਬਾਂ ਵਿੱਚ ਡੁੱਬ ਜਾਂਦੀ, ਪਰ ਹਰ ਰਾਤ ਸੌਣ ਤੋਂ ਪਹਿਲਾਂ ਹਰੀ ਰਾਮ ਦੀ ਦਿੱਤੀ ਹੋਈ ਪੋਟਲੀ ਆਪਣੇ ਸੀਨੇ ਨਾਲ ਲਗਾ ਕੇ ਰੱਬ ਅੱਗੇ ਅਰਦਾਸ ਕਰਦੀ, ਹੇ ਭੋਲੇਨਾਥ, ਮੇਰੇ ਪਿਤਾ ਜੀ ਨੂੰ ਠੀਕ ਰੱਖਣਾ, ਕਿਉਂਕਿ ਮੈਂ ਵੀ ਜੋ ਹਾਂ ਉਹਨਾਂ ਦੀ ਵਜ੍ਹਾ ਨਾਲ ਹੀ ਹਾਂ। ਦਿਨ ਬੀਤਦੇ ਗਏ ਤੇ ਰਾਣੀ ਹੁਣ ਮੈਡੀਕਲ ਦੀ ਪੜ੍ਹਾਈ ਵਿੱਚ ਬਹੁਤ ਅੱਗੇ ਵੱਧ ਚੁੱਕੀ ਸੀ। ਕਦੇ ਕਿਸੇ ਪੇਸ਼ੈਂਟ ਦੀ ਮਦਦ ਕਰਦੀ ਤੇ ਕਦੇ ਕਿਸੇ ਗਰੀਬ ਦੇ ਲਈ ਜਿੰਦ ਜਾਨ ਲਗਾ ਦਿੰਦੀ। ਹੌਲੀ-ਹੌਲੀ ਉਸ ਦੇ ਅੰਦਰ ਉਹ ਭਾਵਨਾ ਪੈਦਾ ਹੋਣ ਲੱਗੀ ਜੋ ਉਸ ਦੇ ਪਿਤਾ ਨੇ ਉਸ ਦੇ ਅੰਦਰ ਜਗਾਈ ਸੀ, ਉਹ ਸੀ ਸੇਵਾ ਦੀ ਭਾਵਨਾ। ਉਧਰ ਪਿੰਡ ਵਿੱਚ ਹਰੀ ਰਾਮ ਜੀ ਇਕੱਲੇ ਰਹਿ ਗਏ। ਹੁਣ ਉਹ ਬੁੱਢੇ ਹੋ ਚੁੱਕੇ ਸੀ, ਸਰੀਰ ਪਹਿਲਾਂ ਵਰਗਾ ਨਹੀਂ ਰਿਹਾ ਸੀ, ਪਰ ਹਰ ਸਵੇਰ ਉੱਠ ਕੇ ਉਹ ਉਹੀ ਪੂਜਾ, ਉਹੀ ਆਰਤੀ ਤੇ ਉਹੀ ਪ੍ਰਾਰਥਨਾ ਕਰਦੇ ਤੇ ਸ਼ਿਵ ਸ਼ੰਕਰ, ਮੇਰੀ ਬੇਟੀ ਨੂੰ ਸਫਲ ਬਣਾ ਦੇਣਾ, ਮੈਂ ਬਸ ਉਸ ਦੀ ਕਾਮਯਾਬੀ ਦੇਖ ਲਵਾਂ, ਬਸ ਇੰਨੀ ਕੁ ਜ਼ਿੰਦਗੀ ਦੇਣਾ। ਕਦੇ-ਕਦੇ ਰਾਣੀ ਕਾਲਜ ਤੋਂ ਵਾਪਸ ਆ ਕੇ ਹਰੀ ਰਾਮ ਜੀ ਨੂੰ ਫੋਨ ਕਰਦੀ ਤੇ ਕਹਿੰਦੀ ਕਿ ਪਿਤਾ ਜੀ, ਹੁਣ ਮੈਂ ਟੀਕਾ ਲਗਾਉਣਾ ਸਿੱਖ ਗਈ ਹਾਂ ਤੇ ਮਰੀਜ਼ ਦਾ ਇਲਾਜ ਕਰਨਾ ਵੀ ਸਿੱਖ ਰਹੀ ਹਾਂ।
ਹਰੀ ਰਾਮ ਜੀ ਹੱਸ ਕੇ ਕਹਿੰਦੇ ਕਿ ਬਸ ਹੁਣ ਮੇਰੀ ਬੇਟੀ ਡਾਕਟਰ ਬਣ ਗਈ ਹੈ। ਪਰ ਜਦੋਂ ਵੀ ਉਹ ਫੋਨ ਕੱਟਦੇ ਤਾਂ ਅੱਖਾਂ ਵਿੱਚ ਪਾਣੀ ਆ ਜਾਂਦਾ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਹੁਣ ਉਹ ਜ਼ਿਆਦਾ ਦਿਨ ਉਸ ਦੇ ਨਾਲ ਨਹੀਂ ਰਹਿ ਸਕਣਗੇ। ਫਿਰ ਇੱਕ ਦਿਨ ਇੱਦਾਂ ਦਾ ਆਇਆ ਜਦੋਂ ਰਾਣੀ ਨੇ ਆਖਰੀ ਪ੍ਰੀਖਿਆ ਵੀ ਪਾਸ ਕਰ ਲਈ। ਉਹ ਡਾਕਟਰ ਬਣ ਚੁੱਕੀ ਸੀ ਤੇ ਉਹ ਜਲਦੀ ਨਾਲ ਕਾਲਜ ਤੋਂ ਬਾਹਰ ਨਿਕਲੀ ਤੇ ਅਸਮਾਨ ਦੇ ਵੱਲ ਦੇਖਿਆ ਤੇ ਕਹਿੰਦੀ, ਪਿਤਾ ਜੀ, ਮੈਂ ਡਾਕਟਰ ਬਣ ਗਈ ਹਾਂ। ਫਿਰ ਉਸੇ ਵੇਲੇ ਫੋਨ ਮਿਲਾਇਆ, ਪਰ ਅੱਗੋਂ ਕੋਈ ਜਵਾਬ ਨਾ ਆਇਆ। ਦੋ ਤਿੰਨ ਦਿਨ, ਫਿਰ ਇੱਕ ਹਫ਼ਤਾ ਲੰਘ ਗਿਆ, ਕਿਸੇ ਨੇ ਫੋਨ ਨਾ ਚੱਕਿਆ। ਉਸ ਦਾ ਦਿਲ ਘਬਰਾਉਣ ਲੱਗਿਆ। ਉਸਨੇ ਤੁਰੰਤ ਆਪਣੇ ਪਿਤਾ ਕੋਲ ਜਾਣ ਦਾ ਫੈਸਲਾ ਕੀਤਾ। ਗੱਡੀ ਵਿੱਚ ਬੈਠਦੀ ਹੋਈ ਦੀਆਂ ਅੱਖਾਂ ਵਿੱਚ ਬਸ ਇੱਕੋ ਹੀ ਸਵਾਲ ਸੀ, ਕਿਤੇ ਪਿਤਾ ਜੀ ਬਿਮਾਰ ਤਾਂ ਨਹੀਂ? ਤੇ ਜਦੋਂ ਉਹ ਮੰਦਰ ਪਹੁੰਚੀ ਤਾਂ ਉੱਥੇ ਉਹੀ ਦਰਵਾਜ਼ਾ ਸੀ, ਉਹੀ ਦਰਖਤ, ਪਰ ਹਰੀ ਰਾਮ ਜੀ ਨਹੀਂ ਸੀ। ਲੋਕਾਂ ਨੇ ਦੱਸਿਆ, ਬੇਟਾ, ਪੰਡਤ ਹਰੀ ਰਾਮ ਜੀ ਪਿਛਲੇ ਹਫ਼ਤੇ ਤੋਂ ਬਿਮਾਰ ਨੇ ਤੇ ਹੁਣ ਮੰਦਰ ਦੇ ਪਿੱਛੇ ਪੁਰਾਣੇ ਵਰਾਂਡੇ ਵਿੱਚ ਹੀ ਰਹਿੰਦੇ ਨੇ। ਰਾਣੀ ਦੀ ਧੜਕਣ ਇਹ ਸੁਣ ਕੇ ਤੇਜ਼ ਹੋ ਗਈ। ਉਹ ਭੱਜਦੇ ਹੋਏ ਉਸ ਵਰਾਂਡੇ ਤੱਕ ਪਹੁੰਚੀ। ਉੱਥੇ ਹਰੀ ਰਾਮ ਜੀ ਪਏ ਹੋਏ ਸੀ। ਚਿਹਰੇ ਤੇ ਥਕਾਨ, ਅੱਖਾਂ ਵਿੱਚ ਉਹੀ ਸ਼ਾਂਤੀ। ਰਾਣੀ ਉਹਨਾਂ ਦੇ ਪੈਰਾਂ ਤੇ ਡਿੱਗ ਗਈ ਤੇ ਕਹਿੰਦੀ, ਪਿਤਾ ਜੀ, ਦੇਖੋ, ਮੈਂ ਆ ਗਈ ਹਾਂ, ਮੈਂ ਡਾਕਟਰ ਬਣ ਗਈ ਹਾਂ। ਹਰੀ ਰਾਮ ਜੀ ਨੇ ਕੰਬਦੇ ਹੋਏ ਹੱਥਾਂ ਨਾਲ ਉਸ ਦਾ ਚਿਹਰੇ ਚਿਹਰੇ ਤੇ ਹੱਥ ਲਗਾਇਆ ਤੇ ਮੁਸਕਰਾਏ। ਕਹਿੰਦੇ, ਮੈਨੂੰ ਪਤਾ ਸੀ ਧੀਏ, ਤੂੰ ਆਏਂਗੀ। ਭਗਵਾਨ ਨੇ ਮੇਰੀ ਅਰਦਾਸ ਸੁਣ ਲਈ ਹੈ। ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਨਿਕਲੇ। ਹਰੀ ਰਾਮ ਜੀ ਬੋਲੇ, ਹੁਣ ਤੂੰ ਉਹੀ ਕਰ ਜੋ ਤੇਰਾ ਧਰਮ ਹੈ, ਸੇਵਾ, ਗਰੀਬਾਂ ਦਾ ਇਲਾਜ ਕਰਨਾ ਤੇ ਕਦੇ ਕਿਸੇ ਦਾ ਦਿਲ ਨਾ ਤੋੜਨਾ। ਬਸ ਇਹੀ ਮੇਰਾ ਆਸ਼ੀਰਵਾਦ ਹੈ। ਰਾਣੀ ਨੇ ਹੱਥ ਜੋੜ ਕੇ ਵਚਨ ਦਿੱਤਾ, ਕਹਿੰਦੀ, ਪਿਤਾ ਜੀ, ਹੁਣ ਮੈਂ ਤੇਰੀ ਸੇਵਾ ਕਰਾਂਗੀ, ਤੁਹਾਨੂੰ ਕਿਤੇ ਨਹੀਂ ਜਾਣ ਦੇਵਾਂਗੀ। ਤੇ ਦੋਸਤੋ, ਕਹਾਣੀ ਹੁਣ ਆਪਣੇ ਉਸ ਮੋੜ ਤੇ ਪਹੁੰਚਣ ਵਾਲੀ ਹੈ ਜਿੱਥੇ ਇਹ ਇਨਸਾਨੀਅਤ, ਧਰਮ, ਰਿਸ਼ਤੇ ਤੇ ਅਸਲੀ ਪਰਖ ਹੁੰਦੀ ਹੈ, ਕਿਉਂਕਿ ਅੱਗੇ ਜੋ ਹੋਇਆ ਉਹ ਪੂਰੇ ਪਿੰਡ ਦੇ ਲਈ ਇੱਕ ਚਮਤਕਾਰ ਬਣ ਗਿਆ ਤੇ ਪਿੰਡ ਦੇ ਸਾਰੇ ਲੋਕ ਸੋਚਣ ਤੇ ਮਜਬੂਰ ਹੋ ਗਏ। ਅਗਲੇ ਦਿਨ ਸਵੇਰ ਦਾ ਸਮਾਂ ਸੀ। ਮੰਦਰ ਦੇ ਪਿੱਛੇ ਉਹੀ ਵਰਾਂਡਾ ਜਿੱਥੇ ਕਦੇ ਰਾਣੀ ਠੰਡ ਵਿੱਚ ਕੰਬਦੀ ਹੋਈ ਪੰਡਤ ਜੀ ਨੂੰ ਮਿਲੀ ਸੀ, ਅੱਜ ਉਹੀ ਵਰਾਂਡਾ ਇੱਕ ਪਿਤਾ ਤੇ ਬੁਢਾਪੇ ਦਾ ਆਖਰੀ ਸਹਾਰਾ ਬਣ ਚੁੱਕਿਆ ਸੀ। ਹਰੀ ਰਾਮ ਜੀ ਦੇ ਸਾਹ ਹੁਣ ਹੌਲੀ-ਹੌਲੀ ਹੋ ਚੁੱਕੇ ਸੀ, ਪਰ ਚਿਹਰੇ ਤੇ ਸ਼ਾਂਤੀ ਸੀ, ਜਿਵੇਂ ਕਿਸੇ ਸੰਤ ਨੇ ਆਪਣੀ ਤਪੱਸਿਆ ਪੂਰੀ ਕਰ ਲਈ ਹੋਵੇ। ਰਾਣੀ ਨੇ ਹੌਲੀ-ਹੌਲੀ ਹਰੀ ਰਾਮ ਜੀ ਦੇ ਸਿਰ ਤੇ ਹੱਥ ਰੱਖਿਆ, ਉਹਨਾਂ ਦੇ ਮੱਥੇ ਤੇ ਚੰਦਨ ਲਗਾਇਆ ਤੇ ਕਿਹਾ, ਪਿਤਾ ਜੀ, ਹੁਣ ਸਭ ਕੁਝ ਠੀਕ ਹੋ ਜਾਏਗਾ। ਹੁਣ ਮੈਂ ਤੁਹਾਡੀ ਬੇਟੀ ਨਹੀਂ, ਡਾਕਟਰ ਬਣ ਗਈ ਹਾਂ। ਹਰੀ ਰਾਮ ਜੀ ਮੁਸਕਰਾ ਕੇ ਕਹਿੰਦੇ, ਹੁਣ ਤੂੰ ਮੈਨੂੰ ਠੀਕ ਨਹੀਂ ਕਰ ਸਕਦੀ ਬੇਟਾ, ਮੈਨੂੰ ਤਾਂ ਤੇਰੀ ਕਾਮਯਾਬੀ ਨੇ ਪਹਿਲਾਂ ਹੀ ਠੀਕ ਕਰ ਦਿੱਤਾ ਹੈ। ਉਹ ਕਹਿੰਦੀ, ਨਹੀਂ ਪਿਤਾ ਜੀ, ਹੁਣ ਤੁਹਾਨੂੰ ਮੇਰੇ ਨਾਲ ਚੱਲਣਾ ਪਵੇਗਾ। ਉਸ ਸ਼ਹਿਰ ਜਿੱਥੇ ਤੁਸੀਂ ਮੈਨੂੰ ਭੇਜਿਆ ਸੀ, ਹੁਣ ਉਹੀ ਤੁਹਾਡਾ ਘਰ ਬਣੇਗਾ। ਮੈਂ ਉੱਥੇ ਆਪਣਾ ਛੋਟਾ ਜਿਹਾ ਹਸਪਤਾਲ ਖੋਲ੍ਹ ਲਿਆ ਹੈ ਤੇ ਉਸ ਵਿੱਚ ਪਹਿਲਾ ਕਮਰਾ ਸਿਰਫ ਤੁਹਾਡੇ ਲਈ ਹੈ।
ਹਰੀ ਰਾਮ ਜੀ ਦੇ ਹੱਥ ਕੰਬਣ ਲੱਗੇ, ਅੱਖਾਂ ਨਮ ਹੋ ਗਈਆਂ। ਉਹ ਹੌਲੀ ਜਿਹੇ ਬੋਲੇ, ਬੇਟਾ, ਮੈਂ ਤਾਂ ਹੁਣ ਮੰਦਰ ਦੇ ਇਸ ਵਰਾਂਡੇ ਦਾ ਹਿੱਸਾ ਹਾਂ। ਇਹ ਭਗਵਾਨ ਹੈ ਤੇ ਇਹੀ ਮੇਰਾ ਸੰਸਾਰ ਹੈ। ਪਰ ਰਾਣੀ ਨੇ ਉਹਨਾਂ ਦਾ ਹੱਥ ਫੜ ਲਿਆ। ਕਹਿੰਦੀ, ਪਿਤਾ ਜੀ, ਭਗਵਾਨ ਉੱਥੇ ਵੀ ਰਹਿੰਦੇ ਆ ਜਿੱਥੇ ਭਗਤੀ ਹੁੰਦੀ ਹੈ, ਤੇ ਤੁਹਾਡੇ ਨਾਲ ਰਹਿਣਾ ਮੇਰੀ ਸਭ ਤੋਂ ਵੱਡੀ ਪੂਜਾ ਹੈ। ਪਿੰਡ ਦੇ ਲੋਕ ਇਹ ਸਭ ਕੁਝ ਦੇਖ ਰਹੇ ਸੀ। ਜੋ ਕੱਲ੍ਹ ਤੱਕ ਤਾਨੇ ਮਾਰਦੇ ਸੀ, ਅੱਜ ਉਹੀ ਸ਼ਰਧਾ ਨਾਲ ਝੁਕ ਗਏ। ਕਿਸੇ ਨੇ ਕਿਹਾ, ਦੇਖੋ, ਇਹ ਉਹੀ ਬੱਚੀ ਹੈ ਜੋ ਕਦੇ ਮੰਦਰ ਦੇ ਬਾਹਰ ਮਿਲੀ ਸੀ। ਅੱਜ ਉਹੀ ਆਪਣੇ ਪਿਤਾ ਸਮਾਨ ਪੁਜਾਰੀ ਨੂੰ ਆਪਣੇ ਘਰ ਲੈ ਕੇ ਜਾ ਰਹੀ ਹੈ। ਕਿਸੇ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਕਿਸੇ ਨੇ ਸਿਰ ਝੁਕਾ ਕੇ ਕਿਹਾ, ਅੱਜ ਸਮਝ ਆਇਆ ਕਿ ਭਗਵਾਨ ਸਿਰਫ ਮੰਦਰ ਵਿੱਚ ਨਹੀਂ ਰਹਿੰਦੇ, ਦਿਲਾਂ ਵਿੱਚ ਰਹਿੰਦੇ ਨੇ ਜੋ ਧੜਕਦੇ ਆ। ਰਾਣੀ ਨੇ ਹਰੀਰਾਮ ਨੂੰ ਆਪਣੀ ਗੱਡੀ ਵਿੱਚ ਬਿਠਾਇਆ ਤੇ ਹੌਲੀ-ਹੌਲੀ ਪਿੰਡ ਤੋਂ ਬਾਹਰ ਚਲੀ ਗਈ। ਸਾਰੇ ਰਸਤੇ ਹਰੀਰਾਮ ਜੀ ਚੁੱਪ ਰਹੇ, ਬਸ ਬਾਹਰ ਦੇਖਦੇ ਰਹੇ, ਜਿਵੇਂ ਹਰ ਦ੍ਰਿਸ਼ ਨੂੰ ਆਪਣੀ ਆਤਮਾ ਵਿੱਚ ਸਮੇਟ ਲੈਣਾ ਚਾਹੁੰਦੇ ਹੋਣ। ਸ਼ਹਿਰ ਪਹੁੰਚ ਕੇ ਰਾਣੀ ਉਸ ਨੂੰ ਆਪਣੇ ਹਸਪਤਾਲ ਲੈ ਗਈ। ਉਹ ਹਸਪਤਾਲ ਕੋਈ ਜ਼ਿਆਦਾ ਵੱਡਾ ਤਾਂ ਨਹੀਂ ਸੀ, ਪਰ ਹਰ ਕੋਨੇ ਵਿੱਚ ਇਨਸਾਨੀਅਤ ਦੀ ਖੁਸ਼ਬੂ ਸੀ। ਦੀਵਾਰਾਂ ਤੇ ਲਿਖਿਆ ਸੀ, ਇੱਥੇ ਇਲਾਜ ਧਰਮ ਨਹੀਂ, ਇਨਸਾਨ ਦੇਖ ਕੇ ਕੀਤਾ ਜਾਂਦਾ ਹੈ। ਹਰ ਕਮਰੇ ਵਿੱਚ ਜ਼ਰੂਰਤਮੰਦ ਮਰੀਜ਼ ਸੀ, ਕੋਈ ਗਰੀਬ ਮਜ਼ਦੂਰ, ਕੋਈ ਬੁੱਢੀ ਅੰਮਾ ਤੇ ਕੋਈ ਅਨਾਥ ਬੱਚਾ। ਰਾਣੀ ਨੇ ਸਭ ਨੂੰ ਦੇਖ ਕੇ ਕਿਹਾ, ਪਿਤਾ ਜੀ, ਇਹੀ ਮੇਰਾ ਅਸਲੀ ਮੰਦਰ ਹੈ, ਜਿੱਥੇ ਹਰ ਦਿਨ ਸੇਵਾ ਹੁੰਦੀ ਹੈ, ਹਰ ਦਿਨ ਅਰਦਾਸਾਂ ਹੁੰਦੀਆਂ ਨੇ। ਹਰੀ ਰਾਮ ਜੀ ਦੀਆਂ ਅੱਖਾਂ ਵਿੱਚ ਹੰਝੂ ਵਹਿ ਨਿਕਲੇ। ਉਹਨਾਂ ਨੇ ਹੱਥ ਜੋੜ ਕੇ ਕਿਹਾ, ਤੇ ਹੇ ਭੋਲੇਨਾਥ, ਹੁਣ ਮੇਰੀ ਤਪੱਸਿਆ ਪੂਰੀ ਹੋਈ। ਮੈਂ ਭਗਵਾਨ ਨੂੰ ਨਹੀਂ, ਭਗਵਾਨ ਵਰਗੀ ਬੇਟੀ ਨੂੰ ਦੇਖਿਆ। ਹੌਲੀ-ਹੌਲੀ ਰਾਣੀ ਦਾ ਹਸਪਤਾਲ ਮਸ਼ਹੂਰ ਹੋਣ ਲੱਗਿਆ। ਹਰ ਧਰਮ, ਹਰ ਜਾਤ ਦੇ ਲੋਕ ਉੱਥੇ ਇਲਾਜ ਕਰਾਉਣ ਆਉਂਦੇ। ਉਹ ਨਾ ਦੇ ਬਰਾਬਰ ਫੀਸ ਲੈਂਦੀ ਸੀ। ਮੇਰੇ ਪਿਤਾ ਜੀ ਨੇ ਮੈਨੂੰ ਸਭ ਕੁਝ ਦਿੱਤਾ, ਹੁਣ ਮੈਂ ਉਹੀ ਵਾਪਸ ਕਰਨਾ ਚਾਹੁੰਦੀ ਹਾਂ। ਕੁਝ ਮਹੀਨਿਆਂ ਬਾਅਦ ਜਦੋਂ ਹਰੀ ਰਾਮ ਜੀ ਦੀ ਸਿਹਤ ਹੋਰ ਖਰਾਬ ਹੋ ਗਈ ਤਾਂ ਰਾਣੀ ਉਸਦੇ ਕੋਲ ਬੈਠੀ ਸੀ। ਬੇਟਾ, ਹਰੀ ਰਾਮ ਜੀ ਨੇ ਕੰਬਦੇ ਹੋਏ ਕਿਹਾ, ਬੇਟਾ, ਜਦੋਂ ਮੈਂ ਨਾ ਰਹਾਂ ਤਾਂ ਇਸ ਹਸਪਤਾਲ ਤੇ ਮੇਰਾ ਨਾਮ ਨਾ ਲਿਖਵਾਉਣਾ। ਬਸ ਮੰਦਰ ਦੇ ਬਾਹਰ ਉਸ ਜਗ੍ਹਾ ਤੇ ਇੱਕ ਦੀਵਾ ਜਗਾ ਦੇਣਾ ਜਿੱਥੇ ਤੂੰ ਪਹਿਲੀ ਵਾਰ ਠੰਡ ਵਿੱਚ ਕੰਬਦੇ ਹੋਏ ਮੈਨੂੰ ਮਿਲੀ ਸੀ। ਉਹ ਦੀਵਾ ਹਮੇਸ਼ਾ ਜਗਦਾ ਰਹਿਣਾ ਚਾਹੀਦਾ ਹੈ ਤਾਂ ਕਿ ਕੋਈ ਹੋਰ ਭਟਕਦੀ ਹੋਈ ਆਤਮਾ ਉੱਥੇ ਸਕੂਨ ਪਾ ਸਕੇ। ਰਾਣੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਬੋਲੀ, ਪਿਤਾ ਜੀ, ਮੈਂ ਵਾਅਦਾ ਕਰਦੀ ਹਾਂ ਕਿ ਉਹ ਦੀਵਾ ਕਦੇ ਨਹੀਂ ਬੁਝੇਗਾ। ਤੇ ਅਗਲੇ ਹੀ ਪਲ ਹਰੀ ਰਾਮ ਜੀ ਦੀ ਦੁਨੀਆ ਨੂੰ ਹਰੀ ਰਾਮ ਜੀ ਦੁਨੀਆ ਨੂੰ ਅਲਵਿਦਾ ਕਹਿ ਗਏ। ਰਾਣੀ ਇਹ ਦੇਖ ਕੇ ਉੱਚੀ ਉੱਚੀ ਰੋਣ ਲੱਗੀ। ਰਾਣੀ ਨੇ ਹਰੀ ਰਾਮ ਜੀ ਦੇ ਮੱਥੇ ਦੇ ਉੱਪਰ ਹੱਥ ਰੱਖਿਆ ਤੇ ਕਹਿਣ ਲੱਗੀ, ਪਿਤਾ ਜੀ, ਤੁਸੀਂ ਸਿਖਾਇਆ ਸੀ ਕਿ ਭਗਵਾਨ ਹਰ ਜਗ੍ਹਾ ਹੈ। ਅੱਜ ਮੈਂ ਤੁਹਾਨੂੰ ਆਪਣੇ ਹਰ ਮਰੀਜ਼ ਦੇ ਚਿਹਰੇ ਵਿੱਚੋਂ ਦੇਖਾਂਗੀ। ਉਸ ਦਿਨ ਤੋਂ ਹਸਪਤਾਲ ਦੇ ਬਾਹਰ ਤੇ ਉਸ ਪਿੰਡ ਦੇ ਮੰਦਰ ਦੇ ਕੋਲ ਇੱਕ ਦੀਵਾ ਰੋਜ਼ ਜਗਣ ਲੱਗਿਆ। ਲੋਕ ਕਹਿੰਦੇ ਨੇ ਕਿ ਉਹ ਦੀਵਾ ਕਦੇ ਨਹੀਂ ਬੁਝਦਾ, ਚਾਹੇ ਹਨੇਰੀ ਆਵੇ ਜਾਂ ਬਾਰਿਸ਼, ਉਹ ਹਰ ਰਾਤ ਜਗਦਾ ਰਹਿੰਦਾ ਹੈ। ਤੇ ਰਾਣੀ ਨੇ ਆਪਣੀ ਜ਼ਿੰਦਗੀ ਸੇਵਾ ਦੇ ਵਿੱਚ ਲਗਾ ਦਿੱਤੀ। ਉਹ ਹਰ ਗਰੀਬ ਦਾ ਇਲਾਜ ਮੁਫਤ ਕਰਦੀ, ਹਰ ਅਨਾਥ ਬੱਚੇ ਨੂੰ ਕਿਤਾਬਾਂ ਲੈ ਕੇ ਦਿੰਦੀ, ਹਰ ਬਜ਼ੁਰਗ ਨੂੰ ਦਵਾਈ ਦਿੰਦੀ। ਲੋਕ ਉਸ ਨੂੰ ਡਾਕਟਰਨੀ ਬੇਟੀ ਕਹਿੰਦੇ ਸੀ ਤੇ ਜਦੋਂ ਕੋਈ ਪੁੱਛਦਾ, ਤੁਸੀਂ ਇੱਦਾਂ ਕਿਉਂ ਕਰਦੇ ਹੋ, ਤਾਂ ਉਹ ਮੁਸਕਰਾ ਕੇ ਕਹਿੰਦੀ ਕਿ ਇੱਕ ਪੁਜਾਰੀ ਨੇ ਮੈਨੂੰ ਸਿਖਾਇਆ ਸੀ, ਭਗਤੀ ਭਗਵਾਨ ਦੇ ਲਈ ਨਹੀਂ, ਇਨਸਾਨ ਦੇ ਲਈ ਹੋਣੀ ਚਾਹੀਦੀ ਹੈ। ਦੋਸਤੋ, ਇਹ ਸੀ ਉਹ ਭਟਕਦੀ ਹੋਈ ਬੱਚੀ ਦੀ ਕਹਾਣੀ, ਜਿਸ ਨੂੰ ਮੰਦਰ ਦੇ ਪੁਜਾਰੀ ਨੇ ਸਿਰਫ ਰਹਿਣ ਨੂੰ ਛੱਤ ਨਹੀਂ ਦਿੱਤੀ, ਬਲਕਿ ਉਸ ਨੂੰ ਉਹ ਪਹਿਚਾਣ ਵੀ ਦਿੱਤੀ ਜਿਸ ਨੂੰ ਇਨਸਾਨੀਅਤ ਨੇ ਭਗਵਾਨ ਤੋਂ ਵੀ ਉੱਪਰ ਦਾ ਦਰਜਾ ਦਿੱਤਾ। ਹੁਣ ਤੁਸੀਂ ਦੱਸੋ, ਜੇ ਪੰਡਤ ਹਰੀ ਰਾਮ ਜੀ ਦੀ ਜਗ੍ਹਾ ਤੇ ਤੁਸੀਂ ਹੁੰਦੇ ਤਾਂ ਤੁਸੀਂ ਵੀ ਕਿਸੇ ਅਣਜਾਣ ਬੱਚੇ ਨੂੰ ਅਪਣਾਉਣ ਦੀ ਹਿੰਮਤ ਕਰਦੇ? ਕਮੈਂਟ ਵਿੱਚ ਜ਼ਰੂਰ ਦੱਸਣਾ। ਜੇ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਮਿਲਦੇ ਹਾਂ ਜੀ ਕਿਸੇ ਹੋਰ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।